ਓਏ ਆ ਜਾ ਗੁਰਵਿੰਦਰਾ ਓਏ, ਕੁੱਟਣਗੇ ਪੈਣ।
ਭੈਣ ਦਾ ਟਣਾ ਮਰਾਵੇ ਯਾਰੀ ਯਾਰ ਤਾਂ ਚੱਲੇ ਆ।
ਓਏ ਆ ਜਾ ਬਾਈ ਬਣ ਕੇ।
ਕਰੋਜ ਮੂਡ ਲਾਤਾ ਉਹਨੇ ਹੁਣ ਕਹਿੰਦੇ ਬਾਈ ਟਰਬੋ ਛੱਡਤੀ ਗੁਰਵਿੰਦਰ ਸਿੰਘ ਉਰਫ ਪਿੰਡੀ।
ਲੈ ਵੀ ਸੰਗਤ, ਇੱਧਰ AkhandPath Parkash ਹੋ ਗਿਆ ਸੀ, ਬਾਬਾ ਪਾਠ ਸਰਵਣ ਕਰ ਰਿਹਾ। ਹੁਣ ਥੋੜਾ ਕੰਮ ਸੇਵਾ ਚੱਲੇ ਆ, ਸੇਵਾਦਾਰ ਚੱਲ ਪਏ ਹੁਣ ਘਰਾਂ ਨੂੰ। ਨਾਲ ਦੇ ਹੁਣ ਆਪਾਂ ਕੱਲ੍ਹ ਨੂੰ ਜੇ ਕੰਮ ਨਾ ਤਾਂ ਜ਼ਰੂਰ ਆਵਾਂਗੇ GurudwaraSahib. ਪਰਸੋਂ ਭੋਗ ਪਾਏ ਜਾਣਗੇ। ਫਸਲ ਦੀ ਸੁੱਖ ਸ਼ਾਂਤੀ ਵਾਸਤੇ ਵੀ ਵਧੀਆ ਹੋਵੇ ਤੇ ਨਗਰ ਖੇੜੇ ਦੀ ਹਨਾ, ਆਪਣੇ ਆਏ ਸਾਲ ਹੀ ਕਰਾਉਂਦੇ ਆ। ਕਣਕਾਂ ਵੇਲੇ ਵੀ ਆਪਾਂ ਕਰਾਵਾਂ, ਕਣਕਾਂ ਵੱਢ ਕੇ ਉਦੋਂ ਬਾਅਦ। ਬਣੇ ਰਹੋ ਵਲੌਗ ਦੇ ਨਾਲ। ਕਿਵੇਂ ਲੱਗੇ ਵੀਡੀਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਆਪਾਂ ਗੁਰਦੁਆਰੇ AkhandPath Parkash ਕਰਾ ਕੇ ਹੁਣ ਹੋ ਗਏ ਵਿਹਲੇ, ਉੱਥੇ ਸੇਵਾਦਾਰ ਸੀਗੇ ਤੇ ਹੁਣ ਚੱਲ ਪਏ ਆਪਾਂ ਭਿੰਡੀ ਨਾਲ ਖੇਤ ਨੂੰ।
ਗੁਰਵਿੰਦਰ ਸਿੰਘ ਜੀ ਓਏ। ਗਾਇਸ ਵੀਰੇ, ਹੁਣ ਅਸੀਂ ਉਹ ਦੁਨੀਆ ਦਾ ਉਹ ਬੱਚਾ ਕੱਢ ਲਿਆ ਜਿਹੜਾ ਕਹਿੰਦੇ ਧਰਤੀ ਤੱਕ ਹੈ।
ਤੇ ਹੁਣ ਆਪਾਂ ਚੱਲ ਪਏ ਗੁਰਵਿੰਦਰ ਸਿੰਘ ਉਰਫ ਭਿੰਡੀ ਨਾਲ ਖੇਤ ਨੂੰ। ਪਰ ਭੈਣ ਨਾ ਬਲਦ ਦਾ ਪੂਰਾ ਤਕੜਾ ਹੀ ਪਾ ਲਿਆ,
ਇਹ ਉਹ ਬਲਦ ਆ ਜਿਹੜਾ ਕਹਿੰਦੇ ਧਰਤੀ ਤੱਕ ਆ ਵੀਰੇ, ਦੁਨੀਆ ਦਾ ਕਹਿੰਦੇ ਚੋਟੀ ਦਾ ਰੇਟਰ ਆ ਕਹਿੰਦੇ।
ਚੋਟੀ ਦਾ ਰੇਡਰਾ ਦੇਖ। ਹਾਂ, ਇਹਦੇ ਨਾ ਦੂਜੇ ਪਾਵਰ ਸਟੀਅਰਿੰਗ ਆ, ਧੱਕੇ ਨਾਲ ਮੋੜਨਾ ਪੈਂਦਾ ਇਹਨੂੰ। ਤੇ ਮਿਲਦੇ ਆ ਤੁਹਾਨੂੰ ਖੇਤ ਜਾ ਕੇ।
ਹਵਾ ਲੈ ਨਾ
ਆ ਸਾਡੇ ਪਿੰਡ ਦਾ ਹਵਾਈ ਅੱਡਾ ਆ ਗਿਆ ਬਈ, ਹੁਣ ਖੇਤ ਜਾ ਕੇ ਮਿਲਦੇ ਆ ਤੁਹਾਨੂੰ। ਇਹ ਕਹਿੰਦਾ ਨੀਰਾ ਲੱਗਣਾ।
ਯਾਰ, ਜਦੋਂ ਇਹ ਹਵਾ ਲੈ ਜਾਂਦਾ ਨਾ, ਉਦੋਂ ਇਹ ਥੋੜਾ ਜਿਹਾ ਅੜ ਜਾਂਦਾ ਸਟੀਅਰਿੰਗ ਤੇ, ਮੁੜ ਕੇ ਖੜ ਜਾਂਦਾ ਇੱਕ ਸਾਈਡ।
ਠੀਕ ਹੈ ਜੀ, ਠੀਕ ਹੈ।
ਓਏ
ਤੁਸੀਂ ਉੱਤੇ ਕਾਹਤੋਂ ਨਹੀਂ ਸਵਾਰੀ ਕਰਦੇ?
ਇਹ ਸਵਾਰੀ ਨਹੀਂ, ਫਿਰ ਇਹ ਬਾਹਲਾ ਭੱਜਦਾ ਹੈਗਾ, ਫਿਰ ਇਹ ਰੋਕਣਾ ਔਖਾ ਹੋ ਜਾਂਦਾ ਹੈਗਾ।
ਤੇ ਇਹਦੇ ਹੈਂਡ ਬ੍ਰੇਕ ਨਹੀਂ ਲੱਗੇ?
ਹੈਂਡ ਬ੍ਰੇਕ ਨਹੀਂ ਲੱਗੇਗੀ, ਬਸ ਇਹ ਗੱਡੀ ਸੁੱਟਦਾ ਜਦੋਂ ਸੁੱਟਦਾ।
ਜਾਂ ਸਿੱਧੀ ਕਰ ਦੇਣਾ ਕਦੇ ਸਾਧਨ ਨੂੰ।
ਹਾਂ, ਬਸ ਆਹ ਇੱਕ ਉਹ ਹੀ ਹੈ, ਦੋ ਫੰਕਸ਼ਨ ਹੀ ਇਹਦੇ ਚ।
ਠੀਕ ਹੈ।
ਹਾਂ ਗਾਇਸ ਵੀਰੇ, ਉਹ ਜੀਵਨ ਦਾ ਡੈਡੀ ਆ ਲੈ।
ਉਧਰ ਕਹਿੰਦੇ ਗਾਇਸ ਵੀਰੇ, ਆਪਣੇ ਨਾਲ ਮੁੰਡਾ ਉਹਦਾ ਡੈਡੀ ਆ ਰਿਹਾ, ਉਹ ਝਾਕਦਾ ਵੀ ਇਹ ਕਰਦੇ ਕੀ ਫਿਰਦੇ ਆ।
ਚੱਲ ਹੁਣ ਆਪਾਂ ਖੇਤ ਜਾ ਕੇ ਮਿਲਦੇ ਆ ਮੁੰਡਿਓ, ਬਣੇ ਰਹੋ ਵੀਡੀਓ ਦੇ ਨਾਲ।
ਧਰਤੀ ਤੱਕ ਤੋਂ ਅੱਗੇ ਟਪਾਉਣ ਨੂੰ ਫਿਰਦਾ। ਲੈ ਟਪਾ ਬਈ, ਹੁਣ ਟਪਾਉਂਦਾ ਨਹੀਂ, ਟਪਾ ਬਈ।
ਚੌੜਾ ਹੀ ਬੜਾ ਬਲਦ।
ਤਰਕੀ ਤਾਂ ਸਾਡਾ ਉਹ ਤਿੰਨ ਲਾ ਤੂੰ ਤੇਰੀ ਰਿੱਢ ਚ ਨੂੰ ਬਾਜ ਕੇ ਰਹਿ। ਉਹ ਦੇਖ ਉਹਨੇ ਕਰੂਜ਼ ਮੋਡ ਲਾਤਾ, ਕਰੂਜ਼ ਮੋਡ ਲਾਤਾ ਉਹਨੇ ਹੁਣ। ਕਹਿੰਦੇ ਬਾਈ ਟਰਬੋ ਛੱਡਤੀ ਗੁਰਵਿੰਦਰ ਸਿੰਘ ਉਰਫ ਪਿੰਡੀ। ਆ ਆਏ ਮੋੜਦਾ ਮੈਂ ਜੋ ਪ੍ਰੈਸ਼ਰ ਵਾਲਾ ਬੜਾ ਤਕੜਾ ਲੱਗਿਆ ਇਹਦੇ। ਸਪੈਂਡਲ ਸਮੂੰਡਲ ਨਹੀਂ, ਸਾਈਡ ਨਹੀਂ ਦਿੱਤੀ ਸਾਡੇ ਧਰਤੀ ਤੱਕ ਨੇ।
ਪਹੁੰਚ ਗਏ ਸੀ ਤੇ ਇੱਧਰ ਵੱਢਣੀ ਨੀਰੇ ਦੀ ਇੱਕ ਪੰਡ ਤੇ ਇੱਧਰ ਸੈਣਾ ਦੇਖੋ ਸਾਡੇ ਆਉਂਦੇ।
ਹਾਂ,
ਇੰਨਾ ਮੋਹ ਪ੍ਰੇਮ ਆ ਸਾਡਾ ਸੰਗਤ ਦਾ, ਦੇਖ ਆਉਂਦੀ ਨਾ ਗੈਂਗ, ਇੰਨੀ ਗੈਂਗ ਆਉਂਦੀ ਸਾਡੇ ਕੋਲ। ਵੱਢਣਾ ਇੱਕ ਭਾਂਡਾ ਨੀਰੇ ਦੀ ਉਹ ਬਾਈ ਨਾਲ, ਦੇਖ ਇੰਨਾ ਮੋਹ ਪ੍ਰੇਮ ਆ ਸਾਡਾ ਸਾਰਿਆਂ ਨਾਲ।
ਕੌਣ?
ਆਉਂਦੇ ਦੇਖ ਇੱਧਰ ਸੈਣਾ ਸਾਡੀ,
ਇੱਕ ਪੰਡ ਹੈ ਓਏ।
ਦੇਖ
ਓਏ ਮੇਰੀ ਗੱਲ ਸੁਣ, ਮੈਂ ਤਾਂ ਮੇਰੀ ਗੱਲ ਤਾਂ ਸੁਣ ਲਾ।
ਆ ਪਹੁੰਚ ਗਏ ਬਾਈ ਇਹ ਖੇਤ ਤੇ। ਆਹ ਦੇਖ ਲਓ ਸਾਡੇ ਨਾਲ ਕਮਲ ਜੀ ਸਿੱਧਰਾ ਜੀ।
ਇੱਕ ਇੱਕ ਪੰਡ ਵੱਢਣੀ ਆ ਤੇ ਜਾਣੇ ਕਿੰਨੇ ਆ?
ਹਾਂ, ਜਾਣੇ ਗਿਣ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇੰਨੇ ਜਣੇ ਆ ਗਏ। ਦੇਖੋ ਪੰਡ ਵੱਢਣੀ ਆ, ਹੈ ਪੰਡ ਵੀ ਨਹੀਂ ਹੋਣੀ ਮੈਨੂੰ ਲੱਗਦਾ ਯਾਰ। ਖਾ ਕੇ ਪਰੇਗਾ ਨਾ ਦਸ ਰੁਪਈਆਂ ਵਾਲੇ। ਤਿੰਨ ਘੰਟੇ ਹੋ ਗਏ ਸਾਲੇ ਸਾਲਿਆਂ ਤੋਂ ਨਾ ਵੀਡੀਓ ਨਹੀਂ ਬਣੀ। ਲੈ ਦੱਸ, ਉਧਰ ਦੇਖ ਲਓ ਸਿੱਧਰਾ ਜੀ।
ਦੇਖ
ਫੜ ਜਾ ਪਹਿਲਾਂ ਗੰਨਾ ਭੈਣ ਦੇ ਗੰਨਾ ਭਾਲੋ ਤੇ ਗੰਨਾ ਨਾ ਤੇ ਆਵੇ।
ਲੈ
ਪਿੰਡ ਦੇ ਗੰਨਾ ਲੈ ਕੇ ਤੁਹਾਡੇ ਪਿੱਛੇ ਪਾਵਾਂਗੇ। ਮੈਂ ਕਿਹਾ ਪਟਾਉਣਾ ਤੁਹਾਨੂੰ।
ਦੇਖ ਇਧਰ ਇਹਨਾਂ ਦੀ ਭੈਣ ਖਾ ਕੇ ਪ੍ਰੈਗਾ ਦਸ ਰੁਪਿਆਂ ਦੇ, ਸਿਧਰੇ ਨੇ ਚਿੱਟੀ ਖਾਧੀ ਐ, ਇਹਨੇ ਮਾਨਵ ਨੇ ਕਾਲੀ ਜੀ ਖਾਧੀ ਐ, ਉਹ ਨਾਲ ਨੰਬਰਦਾਰਾਂ ਵਾਲਾ ਇੱਕ ਉਹ ਫਿਰਦਾ
ਭੱਜਿਆ ਨਹੀਂ ਭੱਜ।
ਇੱਧਰ ਕਹਿੰਦੇ ਕਮਾਲ 'ਚ ਸ਼ੂਟ ਹੋ ਰਹੀ ਹੈ।
ਸ਼ਿੰਦਰ।
ਇਹਨਾਂ ਨੂੰ ਚਾਰ ਘੰਟੇ ਤਾਂ ਹੋ ਗਏ ਲੱਗੇ ਪਏ ਨੂੰ, ਹਜੇ ਤੱਕ ਇਹਨਾਂ ਦੀ ਸ਼ੂਟ ਨਹੀਂ ਕੰਪਲੀਟ ਹੋਈ।
ਇਹ ਭੈਣ ਦੇ ਕੈਮਰੇ।
ਕਦੇ ਖੜੇ ਹੋ ਜਾਂਦੇ, ਕਦੇ ਬਹਿ ਜਾਂਦੇ। ਲੈ ਦੇਖੋ ਇੱਧਰ,
ਦਬੋਚਾਂਗੇ, ਮੈਂ ਤਾਂ ਐ ਭੱਜਾਂਗੇ
ਅਸੀਂ ਬਿਹਾਈਂਡ ਦੇ ਸੀਨ ਇਕੱਠੇ ਕਰੀ ਜਾਂਦੇ ਆ।
ਇਹ ਦੇਖ ਲਓ, ਇਹਨਾਂ ਦੇ ਹੀ ਨਹੀਂ ਲੋਟ ਆਉਂਦੇ। ਠੀਕ ਹੈ, ਦੇਖਦੇ ਆ ਚ ਕਰ ਰਹੇ ਸੀਗੇ ਵਲੌਗ ਸ਼ੂਟ, ਇਹਨਾਂ ਦੇ ਨਾ ਗੰਨੇ ਚੋਰੀ ਹੋਈ ਜਾਂਦੇ ਸੀ ਆ ਮੁੰਡਿਆਂ ਦੇ, ਇਹਨਾਂ ਨੇ ਫੜ ਲਿਆ ਤੇ ਬੰਦਾ ਇੱਕ ਦਾ ਪਰਾਂ ਨੂੰ ਭਾਈ। ਹੁਣ ਦੇਖਦੇ ਆ ਕੀ ਬਣਦਾ, ਫੜ ਪਾਉਂਦੇ ਤੇ ਨਹੀਂ।
ਮੈਂ ਇੱਧਰ ਦੀ ਆਉਂਗਾ, ਤੇਰੇ ਮੂਹਰੇ ਮੈਂ ਜਾਊਂਗਾ, ਤੂੰ ਮੈਂ ਤਾਂ ਫਿਰ ਮੈਂ ਅੱਗੋਂ ਤੂੰ ਭੈਣ ਦਾ ਟਣਾ ਮਰਾਵੇ ਯਾਰੀ ਯਾਰ ਤਾਂ ਜਾਂਦੇ ਆ।
ਹਾਂ
ਮੈਂ ਉੱਥੇ ਜਦੋਂ ਡਿੱਗ ਪਿਆ, ਉਦੋਂ ਬਾਅਦ ਝੂਟ ਲਵਾਏ ਕਹਿੰਦਾ ਮੈਂ ਡਿੱਗਦੇ ਦਾ
ਦੇਖਦੇ ਹੁਣ ਕੀ ਬਣਦਾ ਇਹਨਾਂ ਦਾ।
ਬਾਲੀ ਵੱਡੀ
ਇਹ ਭਾਵੇਂ ਦੇ ਇਹਨਾਂ ਦੇ ਨਾ ਹੀ ਬੜੇ।
ਐ ਨੂੰ ਮੈਂ ਭੱਜਾਂ, ਮੈਂ ਵੀ ਭੱਜਾਂ ਹੁਣ ਫੇਰ ਪਾਸੇ ਰਹਿਣਾ ਮੈਂ।
ਉਹ ਦੇਖੋ ਉਧਰ ਡਾਇਰੈਕਟਰ ਸਾਹਿਬ, ਉਹ ਠੱਲ ਰੱਖਿਆ। ਦੇਖੋ ਉਧਰ
ਬਣਾਈ ਜਾਊ ਅੱਡ ਉੱਥੇ ਮੂਹਰੇ ਖੜਾ ਹੋਊਗਾ ਤੇ ਉਹ ਜਾ ਕੇ ਕਹਿ ਦੂਗਾ
ਆਨਾ ਭੱਜ ਲਿਆ ਓਏ, ਭੱਜ ਲਿਆ, ਉਹ ਫੜ ਲਿਆ ਓਏ, ਆ ਜਾ
ਖੜਾ ਜਾ, ਆ ਜਾ, ਭੱਜ ਗਿਆ, ਖੜਾ ਰਹੋ, ਖੜੇ ਰਹੋ
ਓਏ ਐ ਹੱਥ ਦਾ ਪਾ ਲਓ ਐ।
ਆ ਜਾ, ਫੜ ਲਿਆ ਚੋਰ।
ਬਣ ਕੇ ਯਾਰ। ਓ ਮੈਂ ਤਾਂ ਭਰਾਵਾ ਕਿ ਉਹਦੇ ਨਾਲ ਅੱਜ ਹੀ ਆਇਆ ਸੀ।
ਇੱਧਰ ਦੇਖਦੇ ਹੁਣ ਕੀ ਲੈ ਇੱਧਰ
ਹਾਸੀ ਕਿਹੜੀ ਹਾਸੀ ਕਿਹੜੀ ਗੱਲ ਤੇ ਆਊ? ਹਾਸੀ ਤਾਂ ਆਵੇ ਨਾ ਆਵੇ, ਤੂੰ ਭੈਣ ਦੀ। ਉਹ ਬਾਈ ਮੈਂ ਬੋਲੂਗਾ ਪਹਿਲਾਂ ਯਾਰ, ਤੁਸੀਂ ਕੁਛ ਨਹੀਂ ਚਲੋ ਚਲੋ ਬਾਈ ਬਣ ਕੇ ਛੱਡ ਦੋ ਬਾਈ, ਮੈਂ ਤਾਂ ਅੱਜ ਪਹਿਲੇ ਦਿਨ ਹੀ ਆਇਆ ਯਾਰ, ਇਹ ਕਿਉਂ ਕਰਦੇ ਹੋ ਯਾਰ?
ਦੇਖਦੇ ਆ, ਦੇਖਦੇ ਆ ਕੀ ਬਣ।
ਦੇਵਾਂ
ਉਹ ਬਾਈ ਮੈਂ ਤਾਂ ਉਹ ਤੁਹਾਡਾ ਗਵਾਂਢੀ ਉਹ ਗੁਰਵਿੰਦਰ, ਉਹਦੇ ਨਾਲ ਆਇਆ। ਓਏ ਆ ਜਾ ਗੁਰਵਿੰਦਰ, ਓਏ ਕੁੱਟਣਗੇ ਭੈਣ।
ਭੈਣ ਦਾ ਟਣਾ ਮਰਾਵੇ ਯਾਰੀ ਯਾਰ ਤਾਂ ਚੱਲੇ ਆ।
ਫੜ
ਓਏ ਆ ਜਾ ਬਾਈ ਬਣ ਕੇ। ਬਸ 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 ਬਸ।
ਲੈ। ਹੋਪਲੀ ਬਈ ਇਹਨਾਂ ਦਾ ਵਲੌਗ, ਉਹ ਸੌਰੀ ਵੀਡੀਓ ਬਣ ਹੀ ਗਈ ਪਤੰਦਰਾਂ ਦੀ ਪੰਜ ਘੰਟਿਆਂ ਤੋਂ। ਕਿੰਨਾ ਟਾਈਮ ਹੋ ਗਿਆ ਲੱਗਿਆ ਪਿਆ ਨੂੰ? ਦੋ ਮਿੰਟਾਂ ਦੀ ਵੀਡੀਓ ਤੇ ਪੰਜ ਘੰਟੇ ਹੋ ਗਏ।
ਉਹ ਇੱਥੇ ਆ ਤੁਸੀਂ ਤੇ ਜਾਓ।
ਉਹ ਦੇਖਦੇ ਆ ਨੂੰ ਜੋੜ ਲਿਆ, ਉਹ ਧਰਤੀ ਤੱਕ ਤਾਂ ਬਾਹਲਾ ਤੇਜ਼ ਆ। ਚੱਲਦੇ ਆ ਹੁਣ ਘਰਾਂ ਨੂੰ। ਭਰ ਲਈ ਗੱਡੀ ਨੀਰੇ ਦੀ ਧਰਤੀ ਤੱਕ ਨਾਲੇ ਸ਼ੂਟਿੰਗ ਕਰ ਲਈ ਮੁੰਡਿਆਂ ਨੇ। ਐ ਧਰਤੀ ਤੱਕ ਚੱਕੂ ਆਪੇ, ਐ ਚੱਕ ਦੀ ਸਪੀਡ ਧਰਤੀ ਤੱਕ ਨੇ ਲਾਤਾ ਕਰੂਜ਼ ਮੋਟਰ ਚੱਕਣ ਸਾਰੀ। ਉਹ ਜਾਂਦਾ ਸ਼ੂਕ ਦਾ। ਚਲੋ ਆਪਣਾ ਇੱਥੇ ਦਾ ਐਂਡ ਆ ਤੇ ਮਿਲਦੇ ਹਾਂ ਨਵੀਂ ਵੀਡੀਓ 'ਚ ਮਿੱਤਰੋ। ਕਿਵੇਂ ਲੱਗਿਆ ਵਲੌਗ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।